ਅੋ ਸ਼ਾਰਟ ਨੋਟਿਸ ਤੇ ਬਾਰ ਬਾਰ ਦੀ ਤਰ੍ਹਾਂ ਬਾਦ ਛੱਡ ਕੇ ਹਿੱਸਾ ਲੈਣਾ ਆਪਣੇ ਆਪਣੇ ਮੀਡੀਆ ਸੈਂਟਰਸ ਵੱਲੋਂ ਮੀਡੀਆ ਪਤਨਿਧੀ ਇਤਤਾਰ ਦਿੱਤੀ ਤੇ ਬਹੁਤ ਬਹੁਤ ਮਿਹਰਬਾਨੀ ਅੱਜ ਕੈਬਨਿਟ ਦੇ ਵਿੱਚ ਕਾਫੀ ਗੰਭੀਰ ਫੈਸਲੇ ਜਿਹੜੇ ਨੇ ਪੰਜਾਬ ਦੇ ਲੋਕਾਂ ਦੇ ਪੱਖ ਚ ਅਕਸਰੀ ਆਮ ਆਦਮੀ ਪਾਰਟੀ ਦਾ ਤਾਂ ਜਿਹੜਾ ਮਕਸਦੀ ਆਮ ਲੋਕਾਂ ਦੀ ਭਲਾਈ ਉਹ ਲੈ ਗਏ ਨੇ ਜਿਹਦੇ ਵਿੱਚ 10 ਲੱਖ ਰੁਪਏ ਤੱਕ ਦਾ ਸੇਧ ਕਾਰਡ ਸਭ ਤੋਂ ਪ੍ਰਾਇਓਰਟੀ ਤੇ ਕੋਈ ਫਾਰਮ ਨਹੀਂ ਭਰਨਾ ਕੋਈ ਫਾਰਮੈਲਟੀ ਨਹੀਂ ਪੰਜਾਬ ਦਾ ਜਿਹੜਾ ਬਸਨੇਕ ਹੈ ਉਹਦੀ 10 ਲੱਖ ਰੁਪਏ ਤੱਕ ਦੀ ਜਿਹੜੀ ਰੱਬ ਨਾ ਕਰੇ ਕਿਸੇ ਨੂੰ ਕੋਈ ਬਿਮਾਰੀ ਹੈ ਜੀ ਹੋਵੇ ਕਿ ਉੱਚ ਪੈਸੇ ਲੱਗਣ ਪਰ ਕੋਈ ਰੀਇੰਬਸਮੈਂਟ ਨਹੀਂ ਕਿ ਉਹ ਬਿੱਲ ਦੇਊਗਾ ਫਿਰ ਬਿੱਲ ਨੂੰ ਪਾਸ ਦੇਵਾਂਗੇ ਨਾ ਸਿੱਧਾ ਇਲਾਜ ਤੋਂ ਬਾਅਦ ਕਰੇ ਜਾ ਸਕਦਾ ਹੈ ਬਾਕੀ ਸਭ ਜਿਹੜਾ ਉਹ ਪੰਜਾਬ ਸਰਕਾਰ ਕਰੂਗੀ ਉਹਨੂੰ ਕੋਈ ਫਾਰਮ ਨਹੀਂ ਪਾਣਾ ਕੱਲ ਆਧਾਰ ਕਾਰਡ ਜਾ ਵੋਟਰ ਕਾਰਡ ਚਾਹੀਦਾ ਪਹਿਲੀ ਗੱਲ ਤਾਂ ਅਸੀਂ ਬਣਾਵਾਂਗੇ ਹੈਲਥ ਕਾਰਡ ਜੇ ਕਿਸੇ ਕੋਲ ਨਹੀਂ ਵੀ ਹੋਇਆ ਨਹੀਂ ਬਣਿਆ ਤਾਂ ਸਿੱਧਾ ਜਾ ਸਿੱਧਾ ਵੀ ਜਾ ਸਕਦਾ ਹੈ ਤਾਂ ਹਸਪੀਟਲ ਚ ਵੀ ਬਣ ਜਾਊਗਾ ਆਧਾਰ ਕਾਰਡ ਤੇ ਵੋਟਰ ਕਾਰਡ ਹੀ ਦਿਖਾਉਣਾ ਬਸ ਹਸਪੀਟਲ ਚ ਵੀ ਉਹਦਾ 10 ਲੱਖ ਰੁਪਏ ਦਾ ਕਾਰਡ ਬਣ ਜਾਊਗਾ ਬਹੁਤ ਵੱਡੀ ਹੈਲਥ ਕੇਅਰ ਸਕੀਮ ਹੈ ਇਹ ਵਿਕਸਿਤ ਕੰਟਰੀਆਂ ਚ ਵੀ ਸ਼ਾਇਦ ਇਦਾਂ ਦੀ ਨਾ ਹੋਵੇ ਉੱਥੇ ਵੀ ਕੰਡੀਸ਼ਨਸ ਨੇ ਇੱਥੇ ਕੋਈ ਕੰਡੀਸ਼ਨ ਨਹੀਂ ਹੈਗੀ ਤੁਹਾਡੇ ਸਾਰੇ ਪਰਿਵਾਰ ਉਹਦੇ ਚ ਕਵਰ ਹੋ ਜਾਣਗੇ ਰੱਬ ਨਾ ਕਰੇ ਮੈਂ ਫੇਰ ਕਹਿਣਾ ਕਿਸੇ ਨੂੰ ਕੋਈ ਬਿਮਾਰੀ ਹੋਵੇ ਤਾਂ ਅੰਦਰ ਉਸ ਤਰਹੀ ਪਹਿਲਾਂ ਤੇ ਹੀ ਦੁਆ ਕਰਦੇ ਆਂ ਹਰ ਇੱਕ ਬੰਦਾ ਜੋ ਪੰਜਾਬ ਦਾ ਉਸ ਸਨੀਕ ਹੈ ਉਹ ਜਿਹੜਾ ਇਸ ਸਕੀਮ ਦਾ ਲਾਭਪਾਤਰੀ ਹੋਊਗਾ 552 ਹਸਪੀਟਲ ਪ੍ਰਾਈਵੇਟ ਸੋ far ਉਜਿੰ ਪੈਲਨ ਕੀਤੇ ਗਏ ਨੇ ਸਰਕਾਰੀ ਤਾਂ ਸਾਰੇ ਨੇ ਪਰੇ 552 ਨੂੰ ਵੀ ਅਸੀਂ ਥੋੜੇ ਮਹੀਨੇ ਤੱਕ ਹਾਇਰ ਤੋਂ ਉੱਪਰ ਲੈ ਜਾਾਂਗੇ ਮਤਲਬ অলਮੋਸਟ ਤੁਸੀਂ ਦੇਖੋ بڑے ਤੁਹਾਡੇ ਚੋਂ ਮੈਡੀਕਲ ਹੈਲਥ ਨੂੰ ਕਵਰ ਕਰਨ ਵਾਲੇ ਵੀ ਨੇ ਮੈਡੀਕਲ ਵਾਸਤੇ ਟਾਈਮ ਨੂੰ ਬਹੁਤ ਕ੍ਰੂਸ਼ਲ ਮੰਨਿਆ ਜਾਂਦਾ ਹੈ 골ਡਨ ਆਵਰ ਕਹਿੰਦੇ ਆ ਇਹ ਪਹਿਲੇ 5% ਅਸੀਂ ਨਹੀਂ ਚਾਹੁੰਦੇ ਕਿ ਦੇਖੋ ਮੈਂ ਇੱਕ ਇਹ ਜਿਹੇ ਪਿੰਡ ਚੋਂ ਆਨਾ ਜਿੱਥੇ ਸਾਨੂੰ ਪਟਿਆਲੇ ਭੇਜਿਆ ਜਾਂਦਾ ਮਤਲਬ ਅਰਜਿੰਦਰ ਰਾਜ ਜੇ ਬਿਮਾਰੀ ਬਹੁਤ ਜ਼ਿਆਦਾ ਵੱਜੇ ਤਾਂ ਪਟਿਆਲੇ ਦਾ ਪਰਚਾ ਕਹਿੰਦੇ ਨਹੀਂ ਪਟਿਆਲੇ ਦਾ ਪਰਚਾ ਕੱਟਦਾ ਅਲਜੋ ਪਟਿਆਲੇ ਦਾ ਪਰਚਾ ਕੱਟ ਹੁੰਦਾ ਤੁਰ ਦਾ ਪਰਚਾ ਹੀ ਹੁੰਦਾ ਉਹ ਕਿਉਂਕਿ ਉਹਦੇ ਤੱਕ ਤਾਂ ਵਿਗੜ ਜਾਂਦੀ ਐਨੀ ਸਿਹਤ ਅਸੀਂ ਨਹੀਂ ਚਾਹੁੰਦੇ ਕਿ ਟਾਈਮ ਲੱਗੇ ਸੋ 555 ਤਾਂ ਹਾ ਹਸਪੀਟਲ ਆਲਰੇਡੀ ਕਰ ਚੁੱਕੇ ਆ ਹੋਰ ਵੀ ਹਜ਼ਾਰ ਕ ਦੇ ਨਿਰਦੇੜੇ ਹੋਰ ਕਰਾਂਗੇ 1500 ਦੇ ਨਿਰਦੇੜੇ ਆਲਮੋਸਟ ਤੁਹਾਡੇ ਏਰੀਆ ਦਾ ਕੋਈ ਵੀ ਰੇਡੀਅਸ ਮੈਂ ਲਗਾ 10 20 ਕਿਲੋਮੀਟਰ ਦੇ ਰੇਡੀਅਸ ਚ ਕੋਈ ਵੀ ਹਸਤੜ ਹੋਊਗਾ ਤਾਂ ਉਹ ਇੰਪੈਲੈਂਟ ਹੋਊਗਾ ਕਿਤੇ ਇਹ ਬਹੁਤ ਵੱਡਾ ਜਿਹੜਾ ਲਾਭ ਪੰਜਾਬ ਵਾਸੀਆਂ ਨੂੰ ਹੋਊਗਾ ਇੱਕ ਦੋ ਹੋਰ ਫੈਸਲੇ ਹੋਏ ਨੇ ਜਿਹਦੇ ਵਿੱਚ ਇੰਡਸਟਰੀਅਲ ਰਿਲੇਟਡ ਹੈ ਅਸੀਂ ਕੁਝ ਇੰਡਸਟਰੀ ਨਾਲ ਰਿਲੇਟਡ ਰੇਟ ਚਾਰਜਸ ਡਬਲ ਕੀਤੇ ਸੀ 4 6 ਨੂੰ ਉਸ ਤੋਂ ਪਹਿਲਾਂ ਜਿਨ੍ਹਾਂ ਦੇ ਐਪਲੀਕੇਸ਼ਨ ਹੈ 199 ਬੰਦਿਆਂ ਦੀ ਆਈ ਹੋਈ ਅਸੀਂ ਤਾਂ ਜੀ ਇਸ ਕਾਨੂੰਨ ਤੋਂ ਪਹਿਲਾਂ ਐਪਲੀਕੇਸ਼ਨ ਦਿੱਤੀ ਸੀ ਇਸਨੂੰ ਪੁਰਾਣੇ ਰੇਟ ਹੀ ਲਾਏ ਜਾਣ ਔਰ ਬਿਲਕੁਲ ਬਣਦਾ ਵੀ ਹੈ ਜਦੋਂ ਕਾਨੂੰਨ ਲੱਗ ਹੋ ਗਏ 4 6 ਤੋਂ ਬਾਅਦ ਵਾਲੇ ਉਹ ਚਾਉਣਗੇ ਓ 199 ਐਗਜ਼ੈਂਟਡ ਕਰਨ ਲਗੇ ਪ੍ਰਾਣਿਕ ਕਾਨੂੰਨ ਮੁਤਾਬਕੀ ਉਹਨਾਂ ਦੀ ਚਰਚਾ ਜਿਹੜੀ ਨੇ ਹੋਲਦੀ ਇੱਕ ਗੱਲਾਂ ਤਾਂ ਸਾਰੇ ਖਰਦੇ ਆ ਵਿਮਨ ਏਮਪਾਵਰਮੈਂਟ ਨਾਰੀ ਸ਼ਕਤੀ ਮਹਿਲਾ ਸ਼ਕਤੀ ਨੂੰ ਏਮਪਾਵਰ ਕਰਨਾ ਉਹਨੂੰ ਸ਼ਕਤੀਸ਼ਾਲੀ ਕਰਨਾ असि एक कदम चुकन लगे हाँ जो कैबिनेट अज मंजूर हो गया क्योंकि फिफ्टी परसेंट तो रिजरवेन है सरपंची लेडीज़ ली ले। जेडीज सरपंच चुनिया गई ने और बहुत काम कर नेत ने ਆਪਣੇ ਪਿੰਡਾਂ ਲਈ ਉਹਨਾਂ ਨੂੰ ਹਜੂਰ ਸਾਹਿਬ ਨਾ ਦੇੜ ਉਹਨਾਂ ਦੇ ਦਰਸ਼ਨ ਕਰਾਉਣ ਵਾਸਤੇ ਅਸੀਂ ਉਹਨਾਂ ਨੂੰ ਲੈ ਕੇ ਜਾਵਾਂਗੇ ਉੱਥੇ ਚਾਰ ਪੰਜ ਟ੍ਰੇਨਾਂ ਸਾਨੂੰ ਕਰਨੀਆਂ ਪੈਣੀਆਂ ਐ ਵੱਖ-ਵੱਖ ਬੈਚਸ ਦੇ ਵਿੱਚ ਚਲਿਆ ਜਾਣਗੇ ਤੇ ਨਦੇੜ ਸਾਹਿਬ ਤਖਤ ਜੀ ਹਯੂਰ ਸਾਹਿਬ ਦੇ ਦਰਸ਼ਨ ਕਰਨੇ ਤੇ ਖਰਚਾ ਜਿਹੜਾ ਉਹਨਾਂ ਦਾ ਟ੍ਰੇਨਾਂ ਦਾ ਜਾਂ ਵਾਟ ਉਹ ਪੰਜਾਬ ਸਰਕਾਰ ਦੇ ਕਰੋਗੀ ਇੱਕ ਨਾਲ ਦੀ ਨਾਲ ਪੰਨ ਦਲ ਫਲੀਆਂ ਅੜੀ ਗੱਲ ਹੈ ਟ੍ਰੇਨਿੰਗ ਕੈਂਪ ਵੀ ਮਹਾਰਾਸ਼ਟਰ ਚ ਹੀ ਲੱਗ ਰਿਹਾ ਹੈ ਸਰਪੰਚਾਂ ਦਾ ਪੰਚਾਂ ਦਾ ਤਾਂ ਨਾਲੇ ਉਹ ਮੱਥਾ ਟੇਕ ਆਉਣਗੇ ਨਾਲੇ ਟ੍ਰੇਨਿੰਗ ਹੋ ਜਾਊ ਦੋ ਦੋ ਦਿਨ ਦੀ ਟ੍ਰੇਨਿੰਗ ਹੈ ਤਿੰਨ ਦਿਨ ਅਸੀਂ ਉਹਨਾਂ ਨੂੰ ਹਰ ਯੂਰ ਸਾਹਿਬ ਵਾਸਤੇ ਪੰਜ ਦਿਨ ਦਾ ਕਰਾਂਗੇ ਉਹ ਅਸੀਂ ਕਰ ਰਹੇ ਹਾਂ ਪਹਿਲਾਂ ਉਹ ਤੁਸੀਂ ਪੁੱਛੋਗੇ ਕਰਟੇਰੀਆ ਕੀ ਹੈ ਜਿਹੜੀਆਂ ਲੇਡੀਜ਼ ਬਹੁਤ ਵਧੀਆ ਤਰੀਕੇ ਨਾਲ ਆਪਣੇ ਪਿੰਡਾਂ 'ਚ ਵਿਕਾਸ ਕਰਾ ਰਹੀਆਂ ਨੇ ਕੰਮ ਕਰਾ ਰਹੀਆਂ ਭਾਵੇਂ ਸਰਪੰਚੀ 'ਚ ਤਾਂ ਸੀਕਰ ਸਿੰਬਲ ਵੀ ਨਹੀਂ ਦਿੱਤਾ ਸੀਗਾ ਕਿਉਂਕਿ ਸਰਪੰਚ ਪਿੰਡ ਦਾ ਹੋਣਾ ਚਾਹੀਦਾ ਹੈ ਸਰਪੰਚ ਪਾਰਟੀ ਦਾ ਨਹੀਂ ਹੋਣਾ ਚਾਹੀਦਾ ਤੇ ਅਬ ਆਪ ਦਾ ਪੋਲਿਟਿਕਸ ਲੈਵਲ ਅਸੀਂ ਉਹਨਾਂ ਨੂੰ ਲੈ ਕੇ ਜਾਵਾਂਗੇ ਤੇ ਰੇਲਵੇ ਨਾਲ ਗੱਲ ਕਰਕੇ ਤੁਹਾਨੂੰ ਡੇਟ ਜਿਹੜੀ ਉਹ ਦੇ ਦਾਂਗੇ ਕਿ ਪੈਲਾ ਬੈਚ ਕਦੋਂ ਜਾਊਗਾ ਕਿਉਂਕਿ ਟ੍ਰੇਨ ਸਾਨੂੰ ਆਪਣੀ ਬੁੱਕ ਕਰਾਉਣੀ ਪੈਣੀ ਤੇ ਕੱਲ ਨੂੰ ਵਿਧਾਨ ਸਭਾ ਹੈ ਔਰ ਇੱਕ ਕੈਪਟਨ ਮਨਿੰਦਰ ਸਿੰਘ ਦੇ ਵੇਲੇ ਇੱਕ ਫੈਸਲਾ ਹੋ ਗਿਆ ਕਿ ਸੀਆਈਐਸਐਫ ਪੰਜਾਬ ਦੇ ਵਿੱਚ ਆ ਸਕਦੀ ਹੈ ਕਾਂਗਰਸ ਦੀ ਸਰਕਾਰ ਬਿਲ ਹੋਇਆ ਹੈ ਕਿ ਅਸੀਂ ਪੈਸੇ ਵੀ ਦੇਵਾਂਗੇ ਨਾਲੇ ਇਹ ਵੀ ਲਿਖਤਾ ਕਿ ਅਸੀਂ ਉਹਨੂੰ ਪੇ ਕਰਾਂਗੇ ਕੈਪਟਨਸ ਆਫ ਦੀ ਸਰਕਾਰ ਸੀ 21 ਜੋ ਹੈ ਫੈਸਲਾ ਹੈ ਅਸੀਂ ਕੱਲ ਨੂੰ ਰੈਜ਼ੋਲੂਸ਼ਨ ਲੈ ਕੇ ਆ ਰਹੇ ਹਾਂ ਵਿਧਾਨ ਸਭਾ ਕਿ ਅਸੀਂ ਇਹ ਕਾਨੂੰਨ ਨੂੰ ਕੈਨਸਲ ਕਰਨ ਲੱਗੇ ਆ ਸਾਡੇ ਕੋਲ ਪੰਜਾਬ ਪੁਲਿਸ ਸક્ષਮ ਹੈ ਕਾਬਲ ਹੈ ਡੇਮਾਂ ਦੀ ਰਾਖੀ ਕਰਨ ਲਈ ਵੀ ਬਾਰਡਰਾਂ ਦੀ ਰਾਖੀ ਵੀ ਆਲਮੋਸਟ ਪੰਜਾਬ ਪੁਲਿਸ ਹੀ ਕਰ ਰਹੀ ਹੈ ਕਿਉਂਕਿ ਬੀਐਸਐਫ ਦੇ ਨਾਲ ਹੀ ਉਹ ਜਾਂਦੇ ਨੇ ਸੋ ਇਹ ਕਾਨੂੰਨ ਜਿਹੜਾ ਉਹ ਅਸੀਂ ਕੱਲ ਨੂੰ ਵਿਧਾਨ ਸਭਾ ਚ ਰੈਜ਼ੋਲੂਸ਼ਨ ਲਈ ਆ ਕੇ ਰੱਦ ਕਰ ਦਾਂਗੇ ਕਿਉਂਕਿ ਸਾਨੂੰ ਇਹ ਧਮਕੀਆਂ ਦੇਣ ਲੱਗ ਗਏ BCSF ਫਲਾਦਾਂਗੇ ਪਾਖੜਾ ਨੰਗਲ ਤੇ ਪੌਂਗ ਡੈਮ ਤੇ ਫਲਾਣੇ ਤੇ ਧਿੰਕਦੇ ਉਹਦੇ ਪੈਸੇ ਇੰਨੇ ਦੇ ਉਹ ਜਿਹੜੇ 7.5 ਕਰੋੜ ਦਾ ਪਹਿਲੀ ਬਿਲ ਪੇਜਰ 7.5 ਤੋਂ 7 ਕਰੋੜ ਰੁਪਏ ਪਾਰ ਹੀ ਗਏ ਅਸੀਂ ਤੁਹਾਡੇ ਤੋਂ ਲਿਆ ਕਰਾਂ ਕਿਉਂ ਦੀ ਵੀ ਪੈਸੇ ਸੀ ਇਹੀ ਕੰਮ ਪੰਜਾਬ ਪਰਸਪਰੀਚ ਕਰ ਰਹੀ ਹੈ BCSF ਵਾਲਾ ਜਿਹੜਾ ਫੈਸਲਾ ਕੈਪਟਨ ਅਮਰਿੰਦਰ ਸਿੰਘ ਨੇ ਕੀਤਾ ਸੀਗਾ ਉਹਨੂੰ ਅਸੀਂ ਰੱਦ ਕਰਦੇ ਗੱਲ ਕਿ ਅਸੀਂ ਜੇ ਸਰਹਾਦਾਂ ਦੀ ਰਾਖੀ ਕਰ ਸਕਦੇ ਹਾਂ ਅਸੀਂ ਆਪਣੇ ਡੈਮਾਂ ਦੀ ਵੀ ਰਾਖੀ ਕਰ ਸਕਦੇ ਹਾਂ ਤੇ ਜੀ ਤੁਹਾਡਾ ਕੋਈ ਸਵਾਲ ਹੈ ਸਰ ਕੋਈ ਵੀ ਅਰੇ ਪਾਸੇ ਲੈ ਕੇ ਵੀ ਕੋਈ ਬਿੱਲ ਜਾਂ ਕੋਈ ਹਾਂ ਉਹ ਡਰਾਫਟ ਕਰ ਰਹੇ ਆ ਉਹਦੇ ਵਾਸਤੇ ਕੀ ਹੈ ਨਾ ਬਹੁਤ ਵੱਡਾ ਕਾਨੂੰਨ ਬਣਨ ਜਾ ਰਿਹਾ ਹੈ ਪਰ ਉਹਦੇ ਵਾਸਤੇ ਸਟੇਕ ਹੋਲਡਰਸ ਨਾਲ ਵੱਖ-ਵੱਖ ਧਾਰਮਿਕ ਸੰਸਥਾਵਾਂ ਨਾਲ ਗੱਲ ਕਰਾਂਗੇ ਸਲਾਹ ਹੋਊਗੀ ਕਾਨੂੰਨ ਤਾਂ ਪੇਸ਼ ਕਰ ਲਾਂਗੇ ਪਰ ਉਹਦੇ 'ਚ ਸੋਧ ਕੀ ਕਰਨੀ ਹੈ ਤੇ ਉਹਨੂੰ ਫਾਈਨਲ ਖਰੜਾ ਜਿਹੜਾ ਉਹਦਾ ਹੋਊਗਾ ਉਹ ਕਿਹੋ ਜਿਹਾ ਹੋਣਾ ਚਾਹੀਦਾ ਇਹਦੇ ਵਾਸਤੇ ਸਾਨੂੰ ਟਾਈਮ ਚਾਹੀਦਾ ਹੋਊਗਾ ਫੇ ਅਸੀਂ ਉਹ ਲੈ ਕੇ ਆਵਾਂਗੇ नहीं आ जाएगा विधानसभा में पेश कर देंगे पेश करने के बाद हम उसपे चर्चा के लिए पब्लिक जो फॉर्म है वो खोलेंगे कि आप बताइए कोई भी बता सकता है कोई भी राय दे सकता उसमें। है उसमें ਮੈਂ ਕਹਿੰਦਾ ਦੇਖੋ ਕਾਨੂੰਨ ਬਹੁਤ ਵੱਡਾ ਹੈ। ਔਰ ਕਾਨੂੰਨ ਰਹਿਣਾ ਹੈ ਇਹ ਫੋਰਐਵਰ। ਕਾਲੀ ਚ ਕੋਈ ਐਸਾ ਕਲॉज ਨਾ ਹੋ ਜੇ ਜਾਂ ਐਸਾ ਕਲॉज ਰਹਿ ਨਾ ਜਾਵੇ ਕਿ ਜੀ ਚੋ ਕਵਰ ਨਹੀਂ ਹੁੰਦਾ ਫਲਾਣਾ ਨਹੀਂ ਹੁੰਦਾ ਤੇ ਕਾ ਨਹੀਂ ਹੁੰਦਾ। ਸੋ ਇਸ ਕਰਕੇ ਅਸੀਂ ਧਾਰਮਿਕ ਸੰਸਥਾਵਾਂ ਨਾਲ ਹਰ ਇੱਕ ਧਰਮ ਦੇ ਗੁਣੀ ਗਿਆਨੀਆਂ ਨਾਲ ਗੱਲ ਕਰਾਂਗੇ। ਵੀ ਕਿਵੇਂ ਹੋਣਾ ਚਾਹੀਦਾ ਤੇ देखो क्या हो क्या होता है ना होता पता क्या पार्लियामेंट में भी ऐसे ही होता बिल आ जाता है उसके बाद उसको कंसल्टेंट कमेटी के पास भेज देते हैं तो बिल मींस बेसिक और कंसल्टेंट कमेटी जो पब्लिक को बुलाती है जैसे स्टैंडिंग कमेटीज होती है मैं भी मेंबर रहा हूं दो तीन कमेटियों का तो वहां पब्लिक को बुलाते हैं क्या बताइए अदरवाइज तो पब्लिक जो है जनरल पब्लिक जो है वो पार्लियामेंट में तो नहीं आ सकती ना वो तो सिलेक्टेड ही जाते हैं वहाँ तो जो इलेक्टेड तो इसमें हम पब्लिक के पास वो लेके जाएंगे ये हमारा बिल है आप बताइए इसमें क्या शोध करनी है क्या इसमें और डालना है क्या इसमें नहीं करना है ਕੰਸਲਟੈਂਟ ਤੁਸੀਂ ਅਸਲ ਵਿੱਚ ਕੀ ਮਤਲਬ ਇਹ ਕਿ ਸਿੱਖ ਸਸਤਾਵਾਂ 'ਤੇ ਵੀ ਗੱਲ ਕਰੋ ਸੁਨੀਲ ਜਾਖੜ ਕਹਿ ਰਹੇ ਨੇ ਸਿਕਸ ਸਸਤਾਵਾਂ ਨਾਲ ਵੀ ਗੱਲ ਕਰੋ ਇਸ ਬਿੱਲ ਨੂੰ ਲੈ ਕੇ ਕੌਣ ਕਰੇ ਸੁਨੀਲ ਜਾਖੜ ਕਿਹੜੀ ਪਾਰਟੀ ਚ ਹੈ ਅੱਜਕੱਲੋ ਅੱਜ ਪਾਜ ਪਾ ਨਹੀਂ ਫਿਲਹਾਲ ਹੈ ਨਾ ਅੱਜਕੱਲ ਪਾਜ ਪਾ ਤੇ ਮੈਂ ਆਹੀ ਤਾਂ ਕਹੀ ਜਾਂਦਾ ਕਿ ਉਹਨਾਂ ਨੇ ਸਾਰੇ ਸਿੱਖ ਸਸਤਾਵਾਂ ਨਾਲ ਹਰ ਧਰਮ ਦੇ ਗੁਣੀ ਗੈਨੀਆਂ ਨਾਲ ਗੱਲ ਕਰਾਂਗੇ ਉਹਨਾਂ ਨੂੰ ਕਾਹ ਦਾ ਖਤਰਾ ਹੋ ਗਿਆ ਬੇ ਅਸੀਂ ਗੱਲ ਨਹੀਂ ਕਰਦੇ ਉਨਨ ਕੋ ਜੀ ਇਹਦੀ ਪਾਰਟੀ ਸੰਭਾਲ ਲਓ ਪਾਰਟੀ ਖਿੰਡੀ ਜਾਂਦੀ ਹੈ ਤੀਜੇ ਨੰਬਰ ਤੇ ਆਈ ਹੈ ਲੁਧਿਆਣੇ ਚੋਂ ਤੇ ਜਾਂ ਪਾਰਟੀ ਸੰਭਾਲ ਲਓ ਜਾਂ ਪ੍ਰਧਾਨਗੀ ਸੰਭਾਲ ਲਓ ਕਦੇ ਅਸਤੀਫਾ ਦੇ ਦਿੰਦੇ ਨੇ ਕਦੇ ਵਾਪਸ ਲੈ ਲੈਂਦੇ ਨੇ ਕਦੇ ਉਹ ਨਹੀਂ ਮੰਨਦੇ ਕਦੇ ਇਹ ਨਹੀਂ ਮੰਨਦੇ ਏ ਮੁੱਦਾ ਨਹੀਂ ਹੈਗਾ ਪੰਜਾਬ ਦਾ ਕੋਈ ਸਾਰੇ ਕੇ ਬਾਰੇ ਪਬਲਿਕਲੀ ਕਰੋ ਕਿ ਗੱਲ ਪਬਲਿਕਲੀ ਕਰੀ ਕਰੇ ਸੀਐਮ ਸਾਹਿਬ ਜੀ ਕਰ クリア ਕਰ ਦੋ ਕਿ ਕੱਲ ਪੇ ਲਾ ਰਿਹਾ ਹੈ ਅਗਲੇ ਸੈਸ਼ਨ ਚ ਲੈ ਕੇ ਆਵਗੇ ਨਹੀਂ ਨਹੀਂ ਅਸੀਂ ਕਾ ਪੇਸ਼ ਕਰਾਂਗੇ ਕੱਲ ਪੇਸ਼ ਕਰਾਂਗੇ ਠੀਕ ਹੈ ਸੀਐਮ ਸਾਹਿਬ ਜੀ ਤੁਸੀਂ 10 ਲੱਖ ਤੱਕ ਤੁਸੀਂ ਇਲਾਜ ਦੀ ਗੱਲ ਕੀਤੀ ਆ ਇਹ ਜਿਹੜੇ ਚੰਡੀਗੜ ਪੀਜੀਆਈ 106 ਜਾਂ 32 ਵਿੱਚ ਵੀ ਹੈ ਇੰਪੈਲਨ ਜਿਹੜੇ ਹਸਪੀਟਲ ਡੀਐਮਸੀ ਵੀ ਗੱਲ ਕਰ ਰਹੇ ਡੀਐਮਸੀ ਨਾਲ ਸੀਐਮਸੀ ਨਾਲ ਹੈਨਾ ਅਸੀਂ ਨਹੀਂ ਚਾਹੁੰਦੇ ਕਿ ਕੋਈ ਬੰਦਾ ਉੱਥੇ ਜਾਵੇ ਤੇ ਉਹਨੂੰ ਪਤਾ ਲੱਗੇ ਕਿ ਇਹ ਤਾਂ ਹਸਪਤਾਲ ਜਿਹੜਾ ਹੈ ਇਹ ਮੇਰੇ ਵਾਲੇ ਕਾਰਡ ਚ ਆਉਂਦੇ ਹੀ ਨਹੀਂ ਉਹਨੂੰ ਵਾਪਸ ਭੇਜ ਦਿੱਤਾ ਜਾਵੇ ਕਿਸੇ ਹੋਰ ਹਸਪਤਾਲ ਚ 552 ਹਸਪੀਟਲ ਨੇ ਉੱਚ ਪੀਜੀਆ ਤਾਂ ਮੇਨ ਆਉਂਚ ਬੱਤੀ ਵੀ ਮੇਨ ਆਉਂਚ 40s ਇਹ ਵਾਸੀ ਪਹਿਲਾ ਜਿਹੜਾ ਫਰਿਸ਼ਤੇ ਸਕੀਮ ਹੈ ਜਿਹੜੀ ਜ਼ਖਮੀਆਂ ਲਈ ਉੱਚ 40s ਵੀ ਮੈਕਸ ਵੀ ਪ੍ਰਾਈਵੇਟ ਹਸਪੀਟਲ ਵੀ ਉਹਦੇ ਵਿੱਚ ਐਮਪੈਲੈਂਟ ਨੇ ਸੋ ਹਾਂ ਜੀ ਸਰਕਾਰ ਵੱਲੋਂ ਕੀ ਪ੍ਰੋਵੀਜ਼ਨ ਦੇ ਰਹੀ ਹੈ ਜੋ ਆਪਕੇ ਜਿਆਦਾ ਕੇਸਿੰਗ ਬਿਲ ਆਪ ਲਾ ਰਹੇ ਹੋ ਉਸ ਵਿੱਚ ਸਜ਼ਾ ਦਾ ਕੀ ਪ੍ਰਬੰਧ ਹੈ ਉਮਰ ਕਹਿ ਰਿਹਾ ਹੈ ਯਸ ਉਮਰ ਕਹਿ ਰਿਹਾ ਨਹੀਂ ਨਹੀਂ ਦੇਖੋ ਕੋਈ ਦੇਰੀ ਹੋਈ ਨਾ ਕੱਲ ਨੂੰ ਤੁਹਾਨੂੰ ਦਗਾਗੇ ਹੁਣ ਫਿਰ ਵਿਧਾਨ ਸਭਾ ਫਿਰ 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 ਅੱਜੀ ਕਰ ਲਈਏ ਫਿਰ ਵਿਧਾਨ ਸਭਾ ਕੱਲ ਰਹਿਣ ਦੀ ਹੈ ਕੱਲ ਨੂੰ ਆ ਜਾਓ ਉੱਥੇ ਸੁਣ ਲਿਓ ਸਾਰਾ ਖਰੜਾ ਤੁਹਾਨੂੰ ਮਿਲ ਜੂਗਾ ਇਹ ਸਰ ਦੇ ਗੱਲ ਕੀਤੀ ਹੈ ਆ ਖਟਾਨ ਵਾਸਤੇ ਪੰਜਾਬ ਦੀ ਜ਼ਿਲ੍ਹਾ ਤੇ ਵੀ ਉਹ ਸੀਐਸਫ ਲੱਗੀ ਹੋਈ ਹੈ ਕੀ ਪੰਜਾਬ ਦੀ ਜ਼ਿਲ੍ਹਾ ਚ ਵੀ ਤੁਸੀਂ ਬਾਤ ਕਰੋਗੇ ਸੀਐਸਫ ਸੈਕਟਰੀਏਟ ਚ ਵੀ ਹੈ ਜੀ ਸੈਕਟਰੀਏਟ ਵੀ ਸੀ ਹੈ ਇਹ ਸਭ ਤੁਸੀਂ ਨਾਲ ਸਾਹਮਣੇ ਬਾਤ ਕਰੋਗੇ ਸਾਰੇ ਅਸੀਂ ਤਾਂ ਹੁਣ ਜਿਹੜਾ ਇਹ ਕਰ ਰਹੇ ਨੇ ਨਾ ਕਿ ਅਸੀਂ ਟਾਈਮ ਤੇ ਸੀਐਸਫ ਲਾ ਦਾਂਗੇ ਇਹਨੇ ਪੈਸੇ ਦੇਉ ਭਲਾਂਗੇ ਪਹਿਲਾਂ ਤਾਂ ਉਹਨੂੰ ਅਸੀਂ ਰੋਕ ਰਹੇ ਹਾਂ ਕਿ ਸਾਡੀ ਪੰਜਾਬ ਪੁਲਿਸ ਸક્ષਮ ਹੈ ਜੇਕਰ ਜ਼ਿਲ੍ਹਾ ਕਿਉਂ ਰੋਕੀ ਸਰ ਜ਼ਿਲ੍ਹਾ ਚ ਵੀ ਹੈ ਨਾ ਤੁਹਾਡੇ ਕੋਲ ਲਾ ਕੇ ਸੈਕਟਰੀਏਟ ਚ ਪੰਜਾਬ ਪੁਲਿਸ ਚ ਅੱਜ ਤੁੱਤੋਂ ਨੂੰ ਪਤਾ ਕਿ ਜਦੋਂ ਮੇਰੇ ਖਿਆਲ ਮਹਿਲ ਸਿੰਘ ਪੁੱਲਰ ਡੀਜੀਪੀਸੀ ਕੇ ਪੰਜਾਬ ਦੇ 27-28 ਸਾਲ ਪਹਿਲਾਂ ਦੀ ਗੱਲ ਹੋਣੀ 80 ਹਜ਼ਾਰ ਨਫਰੀ ਹੈ ਪੰਜਾਬ ਪੁਲਿਸ ਦੀ ਉਦੋਂ ਵੀ 80 ਹਜ਼ਾਰ ਸੀ ਅੱਜ ਵੀ 80 ਹਜ਼ਾਰ ਨਵੀਂ ਭਰਤੀ ਸਿਰਫ ਉਹ ਹੁੰਦੀ ਹੈ ਜਿਹੜੀ ਰਿਟਾਇਰ ਹੋ ਜਾਂਦੇ ਨੇ 80 ਪੰਜਾਬ ਪੁਲਿਸ ਨੂੰ ਲੱਖ ਤੋਂ ਉੱਪਰ ਨਵੀਆਂ ਪੋਸਟਾਂ ਕ੍ਰੀਏਟ ਕਰਕੇ ਲੈ ਕੇ ਜਾਵਾਂਗੇ ਜੋ ਸਾਡੇ ਕੋਲ ਲੱਖ ਤੋਂ ਉੱਪਰ ਨਫਰੀ ਹੋਗੀ ਤਾਸੀ ਫੰਗਿਲੋੜਾ ਕਿਸੇ ਸੀਐਸਏ ਐ ਸਕਦੀ ਸੀ ਸੀਐਸਏ ਬੀਟੂ ਮਨਜੀਦਰ ਸਿਰਸਾ ਲਗਾਤਾਰ ਤੁਹਾਡੀ ਸਰਕਾਰ ਦੀ ਪਾਲਿਸੀਆਂ ਤੇ ਸਵਾਲ ਚੱਕ ਰਹੇ ਨੇ ਕਾਫੀ ਐਕਟਿਵ ਨਜ਼ਰ ਆ ਰਹੇ ਨੇ ਪੰਜਾਬ ਦੇ ਵਿੱਚ ਕੀ ਕਹਿਣਾ ਚਾਹੋਗੇ ਮੈਂ ਉਹਨਾਂ ਕੀ ਕਹਣਾ ਉਹ ਤੁਹਾਡੇ ਸਰ ਬੀਮਾ ਸਕੀਮ ਤੇ ਵੀ ਉਹਨਾਂ ਨੇ ਸਵਾਲ ਚੁੱਕੇ ਅਮੋਰ ਦੇ ਵਿੱਚ ਜਿਹੜਾ ਐਨਕਾਊਂਟਰ ਹੋਇਆ ਉਸ ਨੂੰ ਉਹ ਕਹਿ ਰਹੇ ਨੇ ਕਿ ਫੇਕ ਐਨਕਾਊਂਟਰ ਹੈ ਲਾਈਨ ਆਫ ਡਿਊਟੀ ਸਿਚੁਏਸ਼ਨ ਕੱਲ ਨੂੰ ਇਹ ਵੀ ਅਸੀਂ ਲੈ ਕੇ ਆਵਾਂਗੇ ਕਿ 21 ਚ ਚੰਨੀ ਕੀ ਕਹਿੰਦਾ ਸੀ ਪ੍ਰਤਾਪ ਬਾਜਵਾ ਕੀ ਕਹਿੰਦਾ ਸੀ 22 ਚ ਕੀ ਕਹਿੰਦਾ ਸੀ 23 ਚ ਕੀ ਕਹਿੰਦਾ ਸੀ 24 ਚ ਕੀ ਕਹਿੰਦਾ ਸੀ ਤੇ 25 ਚ ਕੀ ਕਹਿੰਦਾ ਹ ਉਹਨਾਂ ਦੇ ਉਹਨਾਂ ਉਹਨਾਂ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਗਏ ਆ ਉਹ ਬਾਜਵਾ ਜੀ ਕਹਿ ਰਹੇ ਨੇ ਕਿ ਤੁਸੀਂ ਪ੍ਰਤਾਪ ਬਾਜਵਾ ਕਹਿੰਦੇ ਕਿ ਪਰਚਾ ਦਰਜ ਕਰਵਾਉਣਾ ਤੁਹਾਡੇ ਤੇ ਅਰਵਿੰਦ ਕੇਜਰੀਵਾਲ ਤੇ ਕਰਾ ਦਿਓ ਕਰਾ ਦਿਓ ਬਿਲਕੁਲ ਕਰਾਉਣਾ ਚਾਹੀਦਾ ਜਿਹੜਾ ਜਿਹੜਾ ਸੱਚਾ ਬੰਦਾ ਜੀ ਉਹਦੇ ਪਰਚਾ ਦਰਜ ਕਰਾਉਂਦੇ ਨੇ ਇਹ ਕਿਉਂਕਿ ਇਹਨਾਂ ਤੋਂ ਜਰਿਆ ਨਹੀਂ ਜਾਂਦਾ ਕਿ ਕੇਜਰੀਵਾਲ ਤੇ ਪਰਚੇ ਦਰਜ ਕਰਤੇ ਆਈਆਰਐਸ ਅਫਸਰ ਹੈ ਆਈਆਈਟੀ ਦਾ ਪੜਿਆ ਹੋਇਆ 8 ਮਹੀਨੇ ਜੇਲ੍ਹ ਚ ਲਾਇਆ ਆ ਮਨੀਸ਼ ਸੋਧਿਆ ਲਾਇਆ ਸੰਜੇ ਸਿੰਘ ਨੂੰ ਅੰਦਰ ਕਰਤਾ ਪੋਲਿਟਿਕਸ ਤਾਂ ਜਿਹੜੀ ਜੇਲ੍ਹ ਹੈ ਨਾ ਪੋਲਿਟਿਕਸ ਵਾਸਤੇ ਕਿਉਂ ਹੈ ਪਰ ਬਾਜਵਾੜੇ ਨਾਲ ਇਹ ਵੀ ਕਿਹਾ ਦੋ ਕਿੰਦ ਹੋਣਾ ਨਹੀਂ ਤੇ ਮੈਂ ਪਹਿਲੇ ਹੀ ਤਿਆਰੀ ਕਰੀ ਬੈਠਾ ਕਿਸੇ ਕੋਰਟ ਸਜਾਉਣ ਨਾਲੇ ਕਹਿੰਦਾ ਮੈਂ ਪਰਚਾ ਕਰਾਉ ਨਾਲੇ ਕਹਿੰਦਾ ਹੋਣਾ ਨਹੀਂ ਇਹਦਾ ਮਤਲਬ ਕੌਨਫੀਡੈਂਸੀ ਹੈ ਨਹੀਂ ਮੇਰੀ ਹਮੇਸ਼ਾ ਨਾ ਕੀ ਬੜੀ ਹੈ ਜੀ ਮੈਂ ਦੱਸੂ ਹਾਂ ਹਮਿਤ ਸ਼ਾਹ ਦੇਸ਼ ਦਾ ਗ੍ਰਹਿ ਮੰਤਰੀ ਹੈ ਮੈਂ ਇੱਕ ਸਟੇਟ ਦਾ ਮੁੱਖ ਮੰਤਰੀ ਹਾਂ ਕੋ ਕੰਮਾਂ ਵਾਸਤੇ ਜਾਣਾ ਵੀ ਪੈ ਸਕਦਾ ਹੈ ਬਾਜਵਾ ਸਾਹਿਬ ਨੂੰ ਕੱਲ ਨੂੰ ਦੱਸੂਗਾ ਮੈਂ ਸਰ ਬਾਜਵਾ ਕਿ ਤੁਹਾਡੀ ਕਿਦੇ ਕਿਦੇ ਨਾਲ ਆ ਆਈਵਾ ਸਾਹਿਬ ਕਹਿੰਦੇ ਜਖੜਦੀ ਹਲਾਵਰ ਨਦਰਾਇ ਉਹ ਕਹਿੰਦੇ ਕਿ ਬੇਅਦਬੀ ਦੇ ਮਾਮਲੇ 'ਚ 3.5 ਸਾਲਾਂ ਚੋਂ ਕਿੰਨੇ ਦੱਸ ਦੇਣੇ ਕਿੰਨੇ ਬੰਦੇ ਅੰਦਰ ਕੀਤੇ ਕਿਹਨੂੰ ਸਜ਼ਾ ਸੁਲਾਈ ਉਹ ਕਹਿੰਦੇ ਸਿਰਫ ਟਾਈਮ ਪਾਸ ਕਰਨਾ ਹੈ ਔਰ ਕਹਿੰਦੇ ਜਿਹੜਾ ਸੈਸ਼ਨ ਹੈ ਉਹ ਇੱਕ ਸਪੈਸ਼ਲ ਸ਼ੋ ਹੋਊਗਾ ਸਰਕਾਰ ਦਾ ਵਿਰੋਧੀਆਂ ਨੂੰ ਕੋਈ ਸਵਾਲ ਜਵਾਬ ਨਹੀਂ ਕਰਨ ਦੇਣਾ 2017 'ਚ ਉਹਨੇ ਸਰਕਾਰ ਬਣ ਗਈ ਸੀ ਸੱਤਾਧਾਰੀ ਪਾਰਟੀ ਦੇ ਪ੍ਰਧਾਨ ਰਹੇ ਨੇ ਉਹ ਉਹ ਦੱਸ ਦੇਣ ਡਾਟਾ ਉਹਨਾਂ ਕੋਲ ਜਲਦੀ ਨਹੀਂ ਹੋਊਗਾ ਮੇਰੇ ਨਾਲੋਂ ਮੈਂ ਮੈਂ ਤਾਂ ਅਜੇ 3 ਸਾਲ ਹੀ ਬਣੇ ਠੀਕ ਹੈ ਨਾ ਕਿਰਪਾ ਕਰਕੇ ਨਾ ਮੈਂ ਉਹਨਾਂ ਨੂੰ ਕਹਿਣਾ ਚਾਹੁੰਨਾ ਕਿਰਪਾ ਕਰਕੇ ਹਰ ਗੱਲ ਤੇ ਨਿੰਦਿਆ ਹਰ ਗੱਲ ਤੇ ਭਗਵਾਨ ਤਮਨ ਨੂੰ ਗਾਲਾਂ ਕੇਜਰੀਆਲ ਨੂੰ ਗਾਲਾਂ ਬਸ ਕਰੋ ਯਾਰ ਕੋਈ ਪੋਜੀਟਿਵ ਗੱਲਾਂ ਵੀ ਅਸੀਂ ਕਰਦੇ ਹੋਵਾਂਗੇ ਕਿ ਅਸੀਂ ਇੰਨੀਆਂ ਕਮੀਆਂ ਨੇ ਸਾਡੇ ਚ ਉਹੀ ਦੇਦੇ ਸਾਨੂੰ 92 95 ਲੋਕਾਂ ਨੇ ਸੀਐਮ ਸਾਹਿਬ ਆਪਾਂ ਪੋਜੀਟਿਵ ਨੋਟ ਤੇ ਗੱਲ ਕਰਦੇ ਜਿਹੜਾ ਹੁਣ ਸਰਕਾਰ ਹਰ ਬਿੱਲ ਲੈ ਕੇ ਆਈ ਹੈ ਉਹਦਾ ਕੋਈ ਫਰੇਮਵਰਕ ਤੁਸੀਂ ਬਣਾਇਆ ਕੱਲ ਨੂੰ ਕੱਲ ਨੂੰ ਤੁਹਾਨੂੰ ਸਾਰਾ ਮਿਲ ਜੂਗਾ ਪੂਰਾ ਤੁਹਾਨੂੰ ਸਾਰਾ ਕੱਲ ਨੂੰ ਖਰੜਾ ਮਿਲ ਜੂਗਾ ਅੱਖਰ ਬਾਈ ਅੱਖਰ ਤੁਸੀਂ ਛਾਪ ਸਕਦੇ ਹੋ ਔਰ ਉਹਦੇ ਵਿੱਚ ਕਿੰਨੀਆਂ ਮੀਟਿੰਗਾਂ ਹੋਣਗੀਆਂ ਜਿਹੜੀਆਂ ਕਮੇਟੀਆਂ ਨਾਲ ਜਾਂ ਜੱਥੇਬੰਦੀਆਂ ਨਾਲ ਜਾਂ ਤਾਂ ਬਖਵਖ ਧਾਰਮਿਕ ਗੁਣੀ ਵਿਗਿਆਨੀ ਬੰਦੇ ਉਹ ਸਾਰਾ ਪਬਲਿਕ ਹੋਊਗਾ ਜਿਹੜੇ ਇਲਾਜ ਕਰ ਰਹੇ ਮੁਫਤ ਵਿੱਚ ਜੋ ਆਧਾਰ ਕਾਰਡ ਔਰ ਵੋਟਰ ਕਾਰਡ ਸੇ ਜੋ ਲੋਕ ਆਪਣਾ ਜੋ ਪੰਜਵਾਂ ਹਸਪਤਾਲ सरकारी में कराएंगे तो इसके लिए कोई एक मॉनिटरिंग भी रखेंगे हॉस्पिटलों का क्योंकि हिमाचल में हमने देखा कि एक मामला चल रहा है स्वास्थ्य विभाग का जो पिछली सरकार थी हिमाचल में उसमें कई बिल ऐसे आए हैं सरकार को भुगतान के लिए वो अभी पेंडिंग नहीं नहीं इसमें बिल है ही नहीं नहीं, जो आपको देगा, नहीं नहीं वो तो आ, हम उस पर मॉनिटर रखेंगे कितना खर्चा आया कितना खर्चा आया वो हम उस हॉस्पिटल को पे कर देंगे तो कोई रियेखे? री रीइंबर्समेंट या कोई बिल नहीं लेने की जरूरत वहां से कि वो पहले बिल कटाए फिर उसके बाद बिल हमारे पास जमा करवाए हम वापस करें नहीं ऐसा नहीं तो ना तो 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 भी चर्चा कदों चिट्टा आया सी किमे पै सारी उते दी चर्चा हो सकती है ना भी आया कदों चिट्टा आया सी कोई तरीके दी जद वो आया सी चिट्टा नाल आया सी ਲੈਂਡ ਪੂਲਿੰਗ ਦਾ ਸੀਐਮ ਸਾਹਿਬ ਦਾ ਤਵਾਰ ਹੈ ਲੈਂਡ ਪੂਲਿੰਗ ਦਾ ਲੈਂਡ ਪੂਲਿੰਗ ਲੈ ਕੇ ਸਾਰਾ ਵਿਵਾਦ ਇਕ ਹੋਇਆ ਵਾ ਇਹ ਬਾਜਵਾ ਸਾਹਿਬ ਕਹਿੰਦੇ ਨੇ ਕਿ ਮੁਹਾਲੇ ਵਿੱਚ 8000 ਘਰ ਸੀਗੇ ਸਿਰਫ 15 ਬੰਦੇ ਹੀ ਲੈਂਡ ਪੂਲਿੰਗ ਨੇ ਆਏ ਲੈਂਡ ਪੂਲਿੰਗ ਜਿਹੜੀ ਸਕੀਮ ਹੈ ਮੈਂ ਪਹਿਲਾਂ ਵੀ ਇੱਥੇ ਕਲੀਅਰ ਕਰ ਚੁੱਕਿਆ ਉਹ ਚ ਮਰਜ਼ੀ ਹੈ ਜੀ ਉਹ ਚ ਐਕੁਇਜ਼ੀਸ਼ਨ ਤੇ ਲੈਂਡ ਪੂਲਿੰਗ ਵਿੱਚ ਫਰਕ ਹੈ ਅਸੀਂ ਅਕਵਾਇਰ ਨਹੀਂ ਕਰ ਰਹੇ ਅਸੀਂ ਲੈਂਡ ਪੂਲਿੰਗ ਮਰਜ਼ੀ ਹੈ ਨਹੀਂ ਦੇਣੀ ਨਾ ਦਿਓ ਹਾਂ ਅਸੀਂ ਡਿਵੈਲਪ ਕਰਕੇ ਐਨੇ ਪੈਸੇ ਉਹਨਾਂ ਨੂੰ ਵਾਪਸ ਕਰ ਦਾਂਗੇ ਕਿ ਆ ਲਓ ਜੀ ਆ ਤੁਹਾਡੇ ਨੇ ਠੀਕ ਹੈ ਕਰਨਾ ਹੈ ਨਾ ਕਰੋ ਨਹੀਂ ਨਾ ਕਰੋ ਕੋਈ ਗੱਲ ਨਹੀਂ ਸਰ ਕਿਸਾਨ ਪੁੱਤਾ ਵਿਰੋਧ ਕਰ ਰਹੇ ਤੁਹਾਨੂੰ ਆਲ ਪਾਰਟੀ ਮੀਟਿੰਗ ਬੁਲਾਈ ਹੋਈ 18 ਤਰੀਕ ਦੀ ਕਿੰਨਾਂ ਨੇ ਐਸ ਕੇਐਮ ਨੇ ਜੀ ਕਿਸਾਨਾਂ ਨੂੰ ਸਰ ਉਹ ਕਹਦੇ ਵੀ ਚਾਰ ਦਾ ਸ਼ਕਸ਼ਣ ਜਿਹੜਾ ਚਾਰ ਸ਼ਕਸ਼ਣ ਦੀ ਜਿਹੜੀ ਹੈਗੀ ਆਪਾਂ ਨੋਰਥ ਕਿਸਾਨ ਕਰਦੇ ਆ ਉਦੇ ਵਾਰ ਕਿਸਾਨ ਨੂੰ ਨਾ ਡੋਲ ਮੇਚ ਸਕਦਾ ਨਾ ਉਹ ਜ਼ਮੀਨ ਵੇਚ ਸਕਦਾ ਨਾ ਆਪਣੇ ਧੀ ਵਾਸਤੇ ਕੋਈ ਸਭਾ ਪਲੀਜ਼ ਕਲੀਅਰ ਕਰ ਦਿਓ ਹੈ ਕਿ ਸੈਕਸ਼ਨ 4 ਨੂੰ ਲੈ ਕੇ ਸਵਾਲ ਲੈਂਡ ਪੂਲਿੰਗ ਦਾ ਮਤਲਬ ਇਹ ਹੈ ਕਿ ਜੇ ਗਵਰਨਮੈਂਟ ਨੇ ਕਿਸੇ ਸ਼ਹਿਰ ਕੋਈ ਪੰਜਾਬ ਦੇ ਵਿੱਚ ਤੁਸੀਂ ਯਕੀਨ ਕਰ ਲਓ 19000 ਕਲੋਨੀਆ ਗੈਰ ਕਾਨੂੰਨੀ ਨੇ ਹਰਿਆਣਾ ਚ ਇੱਕ ਵੀ ਨਹੀਂ ਹੈਗੀ ਈਵਨ ਜਿਹੜੇ ਮੇਰਾ ਸੰਗਰੂਰ ਕਰਾਇ ਤੇ ਘਰ ਹੈ ਉਹ ਕਲੋਨੀ ਇਲੀਗਲ ਹੈ ਤੁਸੀਂ ਵੀ ਰਹਿੰਦੇ ਹੋਗੇ ਇਲੀਗਲਾਂ ਚ ਕਿਉਂਕਿ ਨਾ ਸੀਵਰੇਜ ਪਾਉਂਦੇ ਆ ਨਾ ਕੋਈ ਪਾਰਕ ਨਾ ਨਕਸ਼ੇ ਚ ਦਿਖਾਉਂਦੇ ਨਹੀਂ ਸੜਕ ਐ ਸੜਕ ਐਨੀ ਵੇਚ ਜਾਂਦੇ ਐ ਪਾਰਕ ਵੇਚ ਜਾਂਦੇ ਐ ਤੇ ਬਿਜਲੀ ਨਹੀਂ ਕੁਝ ਨਹੀਂ ਲੋਕਾਂ ਨੂੰ ਲੀਟਰਾਂ ਦੇ ਗਲ ਪਾ ਜਾਂਦੇ ਆ ਗਿਆ ਲੋ ਜੀ ਤੁਸੀਂ ਕਰਵਾ ਲਓ ਪੱਕੀ ਨੂੰ ਕਲੋਨੀ ਉਹ ਚੀਜ਼ ਖਤਮ ਹੋਊਗੀ ਗਵਰਨਮੈਂਟ ਨੰਬਰ 1 'ਚ ਬਣਾ ਕੇ ਦੇਊਗੀ ਕੋਈ ਜ਼ਿੰਦਗੀ ਦੀ ਪੂੰਜੀ ਲੱਗ ਜਾਂਦੀ ਹੈ ਕਈ ਬੰਦਿਆਂ ਦੀ ਬਾਅਦ ਚ ਪਤਾ ਲੱਗਦਾ ਜਿਹੜਾ ਇਸ ਤਰ੍ਹਾਂ ਗਲਤ ਪੈਸੇ ਲਾ ਬੈਠੇ ਗਲਤ ਜਗ੍ਹਾ ਤੇ ਲਾ ਬੈਠੇ ਉਹ ਤਾਂ ਭੱਜ ਗਿਆ ਡਿਵੈਲਪਰ ਤਾਂ ਹਨਾ ਸੋ ਇਹ ਚੀਜ਼ਾਂ ਖਤਮ ਕਰਨੀਆਂ ਨੇ ਔਰ ਬੜਾ ਫਾਇਦਾ ਹੋਊਗਾ ਦਾ ਪੰਜਾਬ ਕਿਸੇ ਨੂੰ ਸਮਝ ਕਿਉਂ ਨਹੀਂ ਆ ਰਿਹਾ ਕਿਸਾਨ ਕਿਉਂ बार-बार ਵਿਰੋਧ ਕਰ ਰਿਹਾ ਜੀ ਉਹਨਾਂ ਨੇ ਤਾਂ ਆਲ ਪਾਰਟੀ ਮੀਟਿੰਗ ਵੀ ਬੁਲਾਈ ਤੁਸੀਂ ਕਿਸਾਨ ਕਿਹਨੂੰ ਸਮਝਦੇ ਹੋ ਆਪਣਾ ਆਸ਼ਵਨੀ ਕਸਤੇ ਆਂਦੀ ਪਰਸੋ ਮੀਟਿੰਗ ਹੈ 18 ਦੀ ਨਹੀਂ ਨਹੀਂ ਕਿਸਾਨ ਅਸੋ ਕਿਸਾਨ ਨੇ ਕਿਸਾਨ ਨੇ ਹੋ ਉਧਰ ਕਿਸਾਨ ਲੀਡਰ ਹੈ ਹੈ ਕਿਸਾਨ ਲੀਡਰ ਦੇਖੋ ਕੈਸੀ ਬਾਤ ਆ ਇਹ ਨਾ ਆਪਣੇ ਵੱਡ ਗਿਆ ਹੈ ਕਿਸਾਨ ਦਾ ਮਤਲਬ ਜਿਹੜਾ ਖੇਤ ਜਾਂਦਾ ਹੋਵੇ ਇਹਨੂੰ ਪੁੱਛੋ ਆਖਰੀ ਵਾਰੀ ਖੇਤ ਕਦੋਂ ਗਈ ਸੀ ਮਾਫੀ पंजाब सरकार को लेके कि पंजाब सरकार का पाकिस्तान का प्रेम के चलते जो है वो हरियाणा प्यासा रह, रह रहा है आपका पाकिस्तान देखो देखिए, देखिए। एस पे कल काली मीटिंग हुई थी मैं दिल्ली से आ रहा हूं मैंने वहां बोला है कि इंडस्ट्री थी जो माननीय जल शक्ति मंत्री सी आर पाटिल साहब भी थे और माननीय मुख्यमंत्री हरियाणा सैनी साहब भी थे अफसर भी थे सारे मैंने वहां ये कहा इंडस्ट्री टी आपने रद्द कर दी कृपया इसको ट्रंप के कहे पे या किसी इधर उधर से दोबारा बहाल मत कर देना प्लीज देखो झेलम का तो पानी हमारे पास नहीं आ सकता झेलम पार है जेलम से हमारा नहीं है चनाब का रावी का उज्ज उज, उज्ज दरिया है कश्मीर नदी है वो सारा पानी पंजाब आएगा पोंग डैम में आ जाए रंजीत सागर में आ जाए बाखड़ा में आ जाए तेईस एम पानी आ सकता है पंजाब को हम जग हमारा झगड़ा एस वाई का एक या दो एम के लिए तेईस आ गया तो मैं तेईस को कहां संभालूंगा नहरें बनानी पड़ेंगी और नहरों में से पानी पंजाब में भी निकलेगा खेतों के लिए जो बच जाएगा आगे चाहो चाहे अरब डाल देना तेईस एमएफ तो बहुत इतना होता है।, है तो मेरे पास पानी आ जाएगा मैं मैं कैसे उसको रोक रोक लूंगा वो तो कुदरत का भाव है, है ना? तो तेईस एम एफ आ सकता है चनाब का रावी का उज्ज का और कश्मीर नदी का बस मुझे यही डर है कि कहीं प्रधानमंत्री जी गए हुए मेरे घाना गए कहा जाएंगे चलो चलो देश में वेलकम करेंगे उनका पता नहीं कौन कौन से कंट्री मगनेशिया गलवेशिया तरवेशिया पता नहीं कहां कहां जा रहे हैं जहां 140 करोड़ बंदा रह रहा है वहां रह नहीं रहे वो और जिस कंट्री में जा रहे हैं उनकी आबादी कितनी दस हजार और सबसे बड़ा अवार्ड वहां का मिल गया दस हजार तो भाई साहब जेसीबी देखने के लिए खड़ा हो जाता है कि जेसीबी चल रही है जेसीबी हो खेड़िया गल गए यार <laughs> चल बस करो यार होना हूं सारे मोदी वाले भी मैं इतों ही पूछोगे उन्हें ग्यारह साल च एक प्रेस कॉन्फ्रेंस की थी मैं रोज तेन कर दूसरा सब कुछ जी। इलाज का मतलब इलाज है इसमें ये नहीं है इसमें नहीं कि आपका जो दिल है वो नहीं हम कवर करेंगे फेफड़े कवर कर लेंगे ये नहीं है इसमें इसमें पूरा शरीर है इसमें बुखार से लेके जुकाम से लेके ਕੋ ਦਾ ਨਾ ਖਾਸਤਾ ਬੜੀ ਕੋਈ ਬਿਮਾਰੀ ਹੋ ਕਿਸੇ ਕੋ ਸਾਰਾ ਕਵਰ ਹੈ ਉਹ ਇਸਨੇ ਨੀ ਸੇ ਨੀ ਸੇ ਐਡਮਿਸ਼ਨ ਕਵਰ ਹੋਗੀ ਕਿ ਆਪੀਡੀ ਜੋ ਹਮ ਰੈਗੂਲਰ ਦਿਖਾਣੇ ਜਾਂਦੇ ਡਾਕਟਰਸ ਕੇ ਉਹ ਵੀ ਕਵਰ ਮੇਰੇ ਕੋਲ ਮੈਨੂੰ ਲੱਗਦਾ ਸਭ ਤੋਂ ਪਹਿਲਾ ਮਰੀਜ਼ ਯਹੀ ਹੋਗਾ ਕਿਹੜੀਆਂ ਕੰਮਾਂ ਚ ਪੈ ਗਿਆ ਤੂੰ ਕਿਉਂ ਪੁੱਛੀ ਜਾਣਾ ਯਾਰ ਤੂੰ ਐਂ ਕਹਿ ਵੀ ਰੱਬ ਨਾ ਕਰੇ ਕਿਸੇ ਨੂੰ ਬਿਮਾਰੀ ਹੋਵੇ